ਮਾਨਯੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਸਾਰੇ ਪੰਜਾਬ ਦਾ ਦੁਖਾਂਤ ਆਪ ਜੀ ਨੇ ਦੇਸਾਂ ਵਿਦੇਸ਼ਾਂ ਦੀਆਂ ਸੰਗਤਾਂ ਵੀ ਸੁਣ ਰਹੇ ਹੋ। ਹੁਣੇ ਸੰਤ ਬਾਬਾ ਸਵਰਨਜੀਤ ਸਿੰਘ ਜੀ, ਸੰਤ ਬਾਬਾ ਜਤਿੰਦਰ ਸਿੰਘ ਗੋਬਿੰਦ ਬਾਗ ਵਾਲੇ ਦਾਬਾ ਮਾਲ, ਸੰਤ ਬਾਬਾ ਚਰਨਜੀਤ ਸਿੰਘ ਜੱਸੋਵਾਲ ਹੋਣਾ ਜੀ ਤੋਂ ਸੁਣਿਆ। ਸੋ ਦਾਸ ਬਹੁਤਾ ਬੋਲਣ ਨਹੀਂ ਜਾਂਦਾ, ਨਾ ਪਤਾ ਹੀ ਹੈ। ਜਿੰਨੀ ਸ਼ਕਤੀ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਜਾਂ ਸਿੰਘ ਸਾਹਿਬ ਜੀ ਭਾਈ ਜਸਵੀਰ ਸਿੰਘ ਜੀ ਰੋਡੇ ਸਾਬਕਾ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ, ਜਿਨ੍ਹਾਂ ਨੇ ਸਾਡੀ ਉਂਗਲੀ ਨੂੰ ਫੜਿਆ ਤੇ ਸਾਨੂੰ ਇਹ ਬੋਲਣਾ ਸਿਖਾਇਆ ਹੈ। ਗਲਤੀਆਂ ਸਾਡੀਆਂ ਨੇ ਤੇ ਸਾਰੇ ਗੁਣ ਇਹਨਾਂ ਦੇ ਨੇ। ਸੋ ਇਹ ਹੜ੍ਹਾਂ ਦੀ ਮਾਰ ਹੇਠ ਸਾਰਾ ਪੰਜਾਬ, ਫਿਰੋਜ਼ਪੁਰ, ਤਰਨਤਾਰਨ ਸਾਹਿਬ, ਡੇਰਾ ਬਾਬਾ ਨਾਨਕ ਰਾਵੀ ਦੇ ਕੰਢੇ ਤੇ ਕੁਝ ਦਿਨ ਪਹਿਲਾਂ ਵੀ ਜਾ ਕੇ ਹੁਣ ਵੀ ਇਹ ਸ਼ਾਹਪੁਰ ਜਾਜੀਆਂ ਨਗਰ ਦੇ ਵਿੱਚ ਖੜੇ ਆ। ਸੋ ਸਿੰਘ ਸਾਹਿਬ ਜੀ ਨੇ ਅੱਗੇ ਦਿੱਲੀ ਦੇ ਵਿੱਚ ਜਿੱਥੇ ਹੋਰ ਜਥੇਬੰਦੀਆਂ ਨੇ ਪੈੜਾਂ ਪਾਈਆਂ ਨਹੀਂ, ਉੱਥੇ ਜੋ ਸਿੰਘ ਸਾਹਿਬ ਜੀ ਜੋ ਦਿੱਲੀ ਵਾਲਾ ਮਾਹੌਲ ਇੱਥੇ ਬਣਿਆ ਹੈ, ਜਿੰਨਾ ਸੰਗਤਾਂ ਪਿਆਰ ਦੇ ਰਹੀਆਂ ਨੇ, ਇਹ ਜਿੰਨੀ ਸਤਿਗੁਰਾਂ ਦੀ ਕਿਰਪਾ ਵਰਤ ਰਹੀ ਹੈ। ਜਦੋਂ ਬਾਬਾ ਜੀ ਆਏ ਉਦੋਂ ਟਰਾਲਾ ਭਰ ਕੇ ਰਾਸ਼ਨ ਦਾ ਲੈ ਕੇ ਆਏ ਤੇ ਸਿੰਘ ਸਾਹਿਬ ਜੀ ਨਾਲ ਵਿਚਾਰ ਹੋਈ। ਸਿੰਘ ਸਾਹਿਬ ਜੀ ਕਹਿੰਦੇ ਵੀ ਸੱਜਣ ਸਾਹਿਬ ਤੂੰ ਵੇਖ ਲਿਓ ਇੱਥੇ ਬਣਦਾ ਕੀ ਆ। ਆ ਬਾਬਾ ਜੀ ਨੇ ਟਰਾਲੀਆਂ ਨੂੰ ਰੋਕ ਰਹੇ ਆ। ਐਡਾ ਵੱਡਾ ਇੰਟਰਨੈਸ਼ਨਲ ਪੰਥਕ ਦਲ ਗੁਰੂ ਸਾਹਿਬ ਨੇ ਸਾਡੀ ਇਹ ਸਾਨੂੰ ਉਹਦੀ ਝੋਲੀ 'ਚ ਉਹਨਾਂ ਦੀ ਪਾਇਆ ਜਥੇਬੰਦੀ ਦੇ ਵਿੱਚ। ਜੋ ਅਸੀਂ ਜਦੋਂ ਕੱਲ ਭਾਈ ਦਲੀਪ ਸਿੰਘ ਜੀ ਆ ਸਾਡੇ ਆਲ ਦੇ ਕਨਵੀਨਰ ਆਏ ਸੀ, ਸਮੂਹ ਸਾਰਾ ਜਥਾ ਲੈ ਕੇ ਪਹੁੰਚੇ, ਉਦੋਂ ਅੱਜ ਸਿੰਘ ਸਾਹਿਬ ਜੀ ਰਸਤਾ ਬਸਤਾਂ ਵਾਧੂ ਕਰੀ ਜਾਂਦੇ ਨੇ, ਫੇਰ ਵੀ ਫੋਨ ਤੇ ਕਹਿੰਦੇ ਜਿਹੜੀ ਚੀਜ਼ ਦੀ ਬਾਬਾ ਜੀ ਲੋੜ ਦੱਸੋ। ਕੱਲ ਭਾਈ ਜਗਤਾਰ ਸਿੰਘ ਜੀ ਰੋਡੇ ਸਿੰਘ ਸਾਹਿਬ ਦੇ ਛੋਟੇ ਭਰਾਤਾ ਨੇ, ਦੱਸੋ ਚਾਹੀਦਾ ਕੀ ਹੈ, ਤੇ ਬਾਬਾ ਜੀ ਨੇ ਹੋਰ ਰੋਕ ਰਹੇ ਆ। ਇੰਨਾ ਕੁ ਰਾਸ਼ਨ ਵੰਡਿਆ ਜਾ ਰਿਹਾ, ਤਰਪਾਲਾਂ ਵੰਡੀਆਂ ਗਈਆਂ, ਰਾਸ਼ਨ ਵੰਡਿਆ ਗਿਆ, ਹੋਰ ਬੜਾ ਕੁਝ ਵੰਡਿਆ ਜਾ ਰਿਹਾ। ਸਾਨੂੰ ਇਹੋ ਹੀ ਬੜੀ ਖੁਸ਼ੀ ਹੈ ਜਦੋਂ ਬੱਚਿਆਂ ਦਾ ਇੱਕ ਮਾਂ ਪਿਓ ਮਗਰ ਆ ਜੇ, ਇਹ ਸਾਡੀ ਉੱਥੇ ਜੈ ਜੈਕਾਰ ਹੋ ਜਾਂਦੀ ਹੈ। ਜੋ ਸਿੰਘ ਸਾਹਿਬ ਜੀ ਇੱਥੇ ਪਹੁੰਚੇ ਨੇ, ਮਹਾਂਪੁਰਖ ਸਾਰੇ ਪਹੁੰਚੇ ਨੇ, ਸਾਰਿਆਂ ਦਾ ਧੰਨਵਾਦ, ਦੇਸ਼ ਵਿਦੇਸ਼ ਦੀਆਂ ਸੰਗਤਾਂ ਦਾ ਧੰਨਵਾਦ। ਦਾ ਗਲੋਬਲ ਵੈਲਫੇਅਰ ਸੁਸਾਇਟੀ, ਉਹਨਾਂ ਦਾ ਮੈਨੂੰ ਹੁਕਮ ਲੱਗਾ ਸੀ ਮਾੜੀ ਜੀ ਨਾਲ ਸਿੰਘ ਸਾਹਿਬ ਜੀ ਨਾਲ ਵੀਡੀਓ ਬਣਾ ਦਿਓ। ਸੋ ਇੱਥੇ ਬਲਕਾਰ ਸਿੰਘ ਜੀ ਸਾਡੇ ਸਰਦਾਰ ਬਲਕਾਰ ਸਿੰਘ ਪ੍ਰਧਾਨ, ਸ਼ਹਿਰੀ ਪ੍ਰਧਾਨ, ਉਹ ਵੀ ਟਰਾਲੀ ਭਰ ਕੇ ਇੱਥੇ ਰਾਸ਼ਨ ਲੈ ਕੇ ਆਏ ਨੇ। ਹੀਰਾ ਸਿੰਘ ਜੀ ਉਹ ਸਾਡੇ ਵਿੱਤ ਸਕੱਤਰ ਨੇ, ਉਹ ਵੀ ਆਏ ਨੇ। ਸਰਦਾਰ ਤਜਿੰਦਰ ਸਿੰਘ ਜੀ ਜ਼ਿਲ੍ਹਾ ਪ੍ਰਧਾਨ ਧਾਰਮਿਕ ਵਿੰਗ, ਉਹ ਵੀ ਬਹੁਤ ਸਾਰਾ ਰਾਸ਼ਨ ਲੈ ਕੇ ਇੱਥੇ ਪਹੁੰਚੇ ਨੇ। ਬਾਬਾ ਦਇਆ ਸਿੰਘ ਜੀ, ਸੰਤ ਜੱਸੋਵਾਲ ਜੀ, ਸੰਤ ਬਾਬਾ ਸਵਰਨਜੀਤ ਸਿੰਘ ਜੀ ਪਹੁੰਚੇ ਨੇ। ਸਾਰਿਆਂ ਦਾ ਸਿੰਘ ਸਾਹਿਬ ਜੀ ਦੇ ਧੰਨਵਾਦ ਕਰਦੇ ਆ। ਜੋ ਤੁਸੀਂ ਆਪਦੇ ਮੁਖ ਵਿੱਚੋਂ ਬਚਨ ਕੀਤਾ ਸੀ, ਇੱਕ ਨਾ ਤੁਸੀਂ ਬਹਿ ਜਾਓ, ਇਹਦੇ ਜੈ ਜੈਕਾਰਾਂ ਹੋ ਜਾਣੀਆਂ ਹੈ। ਸਿੰਘ ਸਾਹਿਬ ਜੋ ਦਿੱਲੀ ਦੇ ਵਿੱਚ ਸਾਰੀਆਂ ਸਮੂਹ ਜਥੇਬੰਦੀਆਂ ਆਪ ਜੀ ਦਾ ਸਤਿਕਾਰ ਕਰਦੀਆਂ ਸੀ ਤੇ ਕਰ ਰਹੀਆਂ ਹੈ, ਉਹ ਹਿਸਾਬ ਇੱਥੇ ਵੀ ਵਰਤ ਰਿਹਾ ਹੈ। ਹਰ ਇੱਕ ਮਹਾਂਪੁਰਖ ਸੰਤ ਸਾਧੂ ਜਦੋਂ ਆਪ ਜੀ ਦੇ ਬੈਨਰ ਵੇਖਦੇ ਆ ਉਦੋਂ ਬੜੇ ਖੁਸ਼ ਹੁੰਦੇ ਆ ਕਿ ਸਿੰਘ ਸਾਹਿਬ ਜੀ ਇਹ ਸੇਵਾਵਾਂ ਇਹ ਚਲਾ ਰਹੇ ਨੇ। ਉੱਥੇ ਜੋ ਹੁਸ਼ਿਆਰਪੁਰ ਦੇ ਇਲਾਕੇ 'ਚ ਸੰਤ ਬਾਬਾ ਚਰਨਜੀਤ ਜੱਸੋਵਾਲ, ਸੰਤ ਬਾਬਾ ਸਵਰਨਜੀਤ ਸਿੰਘ ਜੀ, ਸਿੰਘ ਸਾਹਿਬ ਨੇ ਦੱਸਿਆ ਹੈ, ਬਾਬਾ ਸਤਨਾਮ ਸਿੰਘ ਜੀ ਵਲੀਆਂ ਧਾਰਮਿਕ ਵੀ ਪੰਜਾਬ ਪ੍ਰਧਾਨ ਨੇ, ਭਾਈ ਕਿਰਪਾ ਨੱਥੂਵਾਲਾ, ਉੱਥੇ ਤਰਨਤਾਰਨ ਦੇ ਵਿੱਚ ਵੀ ਭਾਈ ਗੁਰਭੇਜ ਸਿੰਘ ਜੀ, ਭਾਈ ਕਾਰ ਸਿੰਘ ਸੇਵਾ 'ਚ ਲੱਗੇ ਨੇ। ਇੱਧਰ ਬਾਬਾ ਜੀ ਦੇ ਨਾਲ ਸਾਰੀ ਟੀਮ ਲੱਗੀ ਹੈ। ਅਸੀਂ ਸਾਰੇ ਅਰਦਾਸ ਕਰਦੇ ਹਾਂ ਕਿ ਮਹਾਰਾਜ ਸਿੰਘ ਸਾਹਿਬ ਦੇ ਸੀਸ ਤੇ ਮਿਹਰ ਭਰੇ ਹੱਥ ਰੱਖਣ, ਤੰਦਰੁਸਤੀਆਂ ਬਖਸ਼ਣ। ਸਾਨੂੰ ਚਾਅ ਚੜ੍ਹ ਜਾਂਦਾ ਜਦੋਂ ਸਿੰਘ ਸਾਹਿਬ ਜੀ ਆਂਹਦੇ ਅਸੀਂ ਆ ਰਹੇ ਹਾਂ। ਬਸ ਤੁਸੀਂ ਇੱਥੇ ਤੁਹਾਡਾ ਪੈੜਾ ਹੀ ਚਾਹੀਦਾ। ਮੈਂ ਕੱਲ ਭਾਈ ਜਗਤਾਰ ਸਿੰਘ ਰੋਡੇ ਨੂੰ ਕਹਿ ਰਿਹਾ, ਜਿਵੇਂ ਉਹ ਲੰਗਰ ਨੂੰ ਭੋਗ ਲਵਾਉਂਦੇ, ਮੁੜ ਕੇ ਸਾਰਾ ਵਰਤਾ ਦਿੰਦੇ, ਬਰਕਤਾਂ ਪੈ ਜਾਂਦੀਆਂ। ਅਸੀਂ ਨਾ ਜਨਮ ਸਥਾਨ ਤੋਂ ਬਸ ਭਾਵੇਂ ਥੋੜਾ ਬੜਾ ਪ੍ਰਸ਼ਾਦ ਹੀ ਇਹ ਲੰਗਰ 'ਚ ਪੈ ਗਿਆ ਨਾ, ਇੱਥੇ ਜੈ ਜੈਕਾਰਾਂ ਹੋ ਜਾਣੀਆਂ। ਇਹ ਲੰਗਰ ਪੈ ਗਿਆ ਜਿੱਦਾਂ ਤੁਸੀਂ ਕੈਂਪ ਲਾਤਾ ਹੈ, ਇਹ ਧੰਨ ਧੰਨ ਹੋ ਗਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਅੱਜ ਜੋ ਦਮਦਮੀ ਟਕਸਾਲ ਦੇ ਚੌਦ੍ਹਵੇਂ ਮੁਖੀ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਜਨਮ ਸਥਾਨ ਤੋਂ ਸਿੰਘ ਸਾਹਿਬ ਦੇ ਛੋਟੇ ਭਰਾਤਾ ਭਾਈ ਜਗਤਾਰ ਸਿੰਘ ਜੀ ਮੈਂਬਰ ਸ਼੍ਰੋਮਣੀ ਕਮੇਟੀ, ਬਾਬਾ ਬੂਟਾ ਸਿੰਘ ਜੀ ਜਥੇਦਾਰ ਰੋਜ਼ ਜਨਦਾਨ ਦੇ ਸੇਵਾਦਾਰ, ਸਮੁੱਚੇ ਉੱਥੋਂ ਨਗਰ ਤੋਂ ਵਲੰਟੀਅਰ ਆ ਕੇ ਇਹ ਜਿਹੜਾ ਰਾਸ਼ਨ ਪਾਣੀ ਆਇਆ, ਪਾਣੀ ਦੀਆਂ ਪੇਟੀਆਂ ਆਈਆਂ, ਚੌਲਾਂ ਦੇ ਕਿੱਟਾਂ ਆਈਆਂ, ਬਿਸਕੁਟ ਆਏ, ਆਟਾ ਆਇਆ, ਦਾਲਾਂ ਆਈਆਂ, ਇਹ ਸਾਰੀਆਂ ਇਸ ਵੇਲੇ ਸੰਗਤਾਂ ਨੌਜਵਾਨ ਵਲੰਟੀਅਰ ਰੋਡੇ ਪਿੰਡ ਦੇ ਲਾ ਰਹੇ ਲਾ ਰਹੇ ਹਨ। ਮੈਂ ਇਸ ਇਲਾਕੇ ਦੀਆਂ ਸੰਗਤਾਂ ਨੂੰ ਬਾਬਾ ਜਤਿੰਦਰ ਸਿੰਘ ਜੀ, ਗੋਬਿੰਦ ਸਿੰਘ ਵਾਗ ਵਾਲੇ, ਉਧਰ ਬਾਬਾ ਸੱਜਣ ਸਿੰਘ ਜੀ, ਜਿੰਨੇ ਵੀ ਇੰਟਰਨੈਸ਼ਨਲ ਪੰਥਕ ਦਲ ਦੇ ਵਲੰਟੀਅਰ ਹਨ, ਉਹ ਸਾਰੇ ਹੀ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਸਿੰਘ ਸਾਹਿਬ ਭਾਈ ਜਸਵੀਰ ਸਿੰਘ ਜੀ ਰੋਡੇ, ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਭਤੀਜੇ, ਉਹਨਾਂ ਦੇ ਦੇਸ਼ਾਂ ਨਿਰਦੇਸ਼ਾਂ ਦੇ ਨਾਲ ਜਿੱਥੇ ਫਿਰੋਜ਼ਪੁਰ ਦੇ ਵਿੱਚ ਬੰਨ ਬੰਨ ਰਹੇ ਹਨ, ਉੱਥੇ ਸੇਵਾਵਾਂ ਨਿਭਾ ਰਹੇ ਹਨ, ਮੈਡੀਕਲ ਕੈਂਪ ਲੱਗੇ ਹਨ, ਲੰਗਰ ਲੱਗੇ ਹਨ, ਸੈਨੀਵਾਲ ਬਾਰਡਰ ਦੇ ਉੱਪਰ ਲੰਗਰ ਲੱਗੇ ਹੋਏ ਹਨ, ਉੱਥੇ ਇੱਥੇ ਵੀ ਮੈਡੀਕਲ ਕੈਂਪ ਚੱਲ ਰਹੇ ਹਨ। ਗੁਰੂ ਕੇ ਲੰਗਰ ਤਿਆਰ ਕੀਤੇ ਜਾ ਰਹੇ, ਆ ਆ ਜਾ ਰਹੀਆਂ ਸੰਗਤਾਂ ਛਕ ਰਹੀਆਂ ਹਨ ਤੇ ਨਾਲ ਤਰਪਾਲਾਂ ਦਾ ਪ੍ਰਬੰਧ ਹੋਰ ਹੋ ਰਿਹਾ ਹੈ, ਜੋ ਜਗਰਾਵਾਂ ਤੋਂ ਇਲਾਕੇ ਤੋਂ, ਮੋਗੇ ਇਲਾਕੇ ਤੋਂ ਸਿੱਖ ਸੰਗਤਾਂ ਲੈ ਕੇ ਆ ਰਹੀਆਂ ਹਨ। ਸਿੰਘ ਸਾਹਿਬ ਭਾਈ ਜਸਵੀਰ ਸਿੰਘ ਜੀ ਰੋਡੇ, ਸ੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ, ਆਪਣੀ ਨਿਗਰਾਨੀ ਹੇਠ ਜਿਨ੍ਹਾਂ ਪਿੰਡਾਂ ਦੇ ਵਿੱਚ ਕੋਈ ਗੱਡੀ ਨਹੀਂ ਜਾ ਸਕਦੀ, ਤੁਰ ਕੇ ਨਹੀਂ ਕੋਈ ਜਾ ਸਕਦਾ, ਉੱਥੇ ਬੇੜੀਆਂ ਦੇ ਰਾਹੀਂ ਉਹਨਾਂ ਪਿੰਡਾਂ ਵਿੱਚ ਜਾ ਕੇ ਮੈਡੀਕਲ ਕੈਂਪ ਵੀ ਲਾਣਗੇ, ਉੱਥੇ ਦਵਾਈਆਂ ਵੀ ਪਹੁੰਚਾਈਆਂ ਜਾਣਗੀਆਂ, ਗੁਰੂ ਕੇ ਲੰਗਰ ਵੀ ਵਰਤਾਏ ਜਾਣਗੇ। ਇਹ ਜੋ ਸੇਵਾਵਾਂ ਆਈਆਂ ਹਨ, ਦਮਦਮੀ ਟਕਸਾਲ ਦੇ ਚੌਦ੍ਹਵੇਂ ਮੁਖੀ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਕਿਰਪਾ ਨਾਲ, ਉਹਨਾਂ ਦੇ ਪ੍ਰੇਮ ਦੀ ਸ਼ਕਤੀ ਦੇ ਨਾਲ ਜੋ ਸੰਸਾਰ ਦੇ ਲੋਕ ਬੱਝੇ ਹਨ, ਉੱਥੋਂ ਇੰਗਲੈਂਡ ਤੋਂ ਸੰਗਤਾਂ ਭਾਈ ਕਪਤਾਨ ਸਿੰਘ ਵੀ ਮੈਡੀਕਲ ਦਵਾਈਆਂ ਭੇਜ ਰਹੇ ਹਨ ਤੇ ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਜਿਨ੍ਹਾਂ ਨੇ ਵੀ ਸਹਿਯੋਗ ਕੀਤਾ ਸਿੰਘ ਸਾਹਿਬ ਦਾ, ਇੰਟਰ ਪੰਥਕ ਦਲ ਦਾ, ਸਾਰਿਆਂ ਦਾ ਪੂਰੀ ਜਥੇਬੰਦੀ ਵੱਲੋਂ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ। ਉੱਥੇ ਜਿਹੜੀਆਂ ਹੋਰ ਵੀ ਸੰਪਰਦਾਵਾਂ ਇਹ ਸੇਵਾ ਨਿਭਾ ਰਹੀਆਂ ਹਨ, ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਜਿਹੜਾ ਰਾਸ਼ਨ ਪਾਣੀ ਦਹਾਂ ਨਹੁੰ ਦੀ ਕਿਰਤ ਕਿਸਾਨਾਂ ਦੀ, ਤੁਸੀਂ ਆਪਣੀਆਂ ਸਿੰਘ ਸਭਾਵਾਂ, ਨੌਜਵਾਨ ਜਥੇਬੰਦੀਆਂ ਭਾਈ ਸਹੀ ਤਰੀਕੇ ਨਾਲ ਇਹਦੀ ਵੰਡ ਕਰਕੇ ਜਿੱਥੇ ਜ਼ਰੂਰਤ ਹੈ ਉੱਥੇ ਪਹੁੰਚਾਇਆ ਜਾਵੇ। ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪ ਸਾਰੀਆਂ ਦੇਸ਼ ਔਰ ਵਿਦੇਸ਼ ਦੀਆਂ ਸਾਰੀਆਂ ਸੰਗਤਾਂ ਨੂੰ ਪਤਾ ਹੀ ਹੈ ਕਿ ਹੜ੍ਹ ਪੀੜਤ ਇਲਾਕਾ ਡੇਰਾ ਬਾਬਾ ਨਾਨਕ, ਸੋ ਇਸ ਸਾਰੇ ਏਰੀਏ ਦੇ ਵਿੱਚ ਪਾਣੀ ਦੀ ਬਹੁਤ ਵੱਡੀ ਮਾਰ ਵਗੀ ਸੀ। ਸੋ ਪਾਣੀ ਤੋਂ ਰਾਹਤ ਦੇਣ ਵਾਸਤੇ ਸੋ ਜਿੱਥੇ ਇੰਟਰਨੈਸ਼ਨਲ ਪੰਥਕ ਦਲ ਵੱਲੋਂ ਵੱਡੀ ਪੱਧਰ ਤੇ ਗੁਰੂ ਕਾ ਲੰਗਰ ਅਤੇ ਮੈਡੀਕਲ ਕੈਂਪ ਇਸ ਇਲਾਕੇ ਦੇ ਵਿੱਚ ਲਾ ਕੇ ਫਤਿਹਗੜ੍ਹ ਚੂੜੀਆਂ ਰੋਡ ਦੇ ਉੱਤੇ ਸ਼ਾਹਪੁਰ ਜਾਜਨ ਪਿੰਡ ਦੇ ਵਿੱਚ ਇੰਟਰਨੈਸ਼ਨਲ ਪੰਥਕ ਦਲ ਵੱਲੋਂ ਵੀਹਵੀਂ ਸਦੀ ਦੇ ਮਹਾਨ ਯੋਧੇ ਜਰਨੈਲ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀ ਪ੍ਰੇਰਣਾ ਦਾ ਸਦਕਾ ਬਹੁਤ ਹੀ ਸਤਿਕਾਰਯੋਗ ਇੰਟਰਨੈਸ਼ਨਲ ਪੰਥਕ ਦਲ ਦੇ ਸਰਪ੍ਰਸਤ ਅਤੇ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਭਤੀਜੇ ਸਿੰਘ ਸਾਹਿਬ ਗਿਆਨੀ ਜਸਵੀਰ ਸਿੰਘ ਜੀ ਖਾਲਸਾ, ਸਾਬਕਾ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ, ਜਿਨ੍ਹਾਂ ਦੇ ਉੱਦਮ ਅਤੇ ਉਪਰਾਲੇ ਦਾ ਸਦਕਾ ਜਿੱਥੇ ਰੋਡੇ ਨਗਰ ਦੀ ਸਾਰੀ ਸੰਗਤ ਔਰ ਇਸੇ ਤਰ੍ਹਾਂ ਇੰਟਰਨੈਸ਼ਨਲ ਪੰਥਕ ਦਲ ਦੇ ਸਾਡੇ ਪ੍ਰਧਾਨ ਸਾਹਿਬ, ਇਸੇ ਤਰ੍ਹਾਂ ਸੰਤ ਬਾਬਾ ਜਤਿੰਦਰ ਸਿੰਘ ਜੀ ਗੋਬਿੰਦ ਬਾਗ ਵਾਲੇ ਸਾਡੇ ਕਾਰਜਕਾਰੀ ਪ੍ਰਧਾਨ, ਔਰ ਇਸੇ ਤਰ੍ਹਾਂ ਬਾਬਾ ਰਾਜਾ ਸਿੰਘ ਜੀ ਸਾਡੇ ਗੁਰਦਾਸਪੁਰ ਜ਼ਿਲ੍ਹੇ ਦੇ ਪ੍ਰਧਾਨ, ਜਿਨ੍ਹਾਂ ਨੇ ਜਿਨ੍ਹਾਂ ਦੀ ਡਿਊਟੀ ਲਾਈ ਗਈ ਹੈ, ਜਿਨ੍ਹਾਂ ਨੇ ਇਸ ਇਲਾਕੇ ਦੇ ਵਿੱਚ ਸਾਰੀਆਂ ਸੰਗਤਾਂ ਨੂੰ ਨਾਲ ਲੈ ਕੇ ਸਾਰੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਇੰਟਰਨੈਸ਼ਨਲ ਪੰਥਕ ਦਲ ਵੱਲੋਂ ਜਿੱਥੇ ਗੁਰੂ ਕੇ ਲੰਗਰ ਚੱਲ ਰਹੇ ਨੇ ਔਰ ਮੈਡੀਕਲ ਕੈਂਪ ਚੱਲ ਰਹੇ ਨੇ, ਔਰ ਇੱਥੇ ਨਾਲ ਨਾਲ ਪਸ਼ੂਆਂ ਵਾਸਤੇ ਚਾਰੇ ਦਾ ਪ੍ਰਬੰਧ ਕੀਤਾ ਗਿਆ ਹੈ। ਸੋ ਵੱਡੀ ਤਾਦਾਦ ਦੇ ਵਿੱਚ ਅੱਜ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਜਨਮ ਸਥਾਨ ਨਗਰ ਰੋਡੇ ਤੋਂ ਸਾਡੇ ਬਹੁਤ ਹੀ ਸਤਿਕਾਰਯੋਗ ਜਥੇਦਾਰ ਜਗਤਾਰ ਸਿੰਘ ਜੀ ਰੋਡੇ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਬਹੁਤ ਵੱਡੀ ਨਾਲ ਟੀਮ ਲੈ ਕੇ ਸੋ ਚਾਲੀ ਦੇ ਕਰੀਬ ਵਲੰਟੀਅਰ ਨੌਜਵਾਨਾਂ ਨੂੰ ਨਾਲ ਲੈ ਕੇ, ਜੋ ਕਿ ਸਾਡੇ ਉੱਥੇ ਦੇ ਸੇਵਾਦਾਰ ਬਾਬਾ ਬੂਟਾ ਸਿੰਘ ਜੀ ਦੀ ਅਗਵਾਈ ਦੇ ਵਿੱਚ ਸੋ ਵੱਡੀ ਤਾਦਾਦ ਦੇ ਵਿੱਚ ਇੱਥੇ ਨੌਜਵਾਨ ਪਹੁੰਚੇ ਨੇ। ਸੋ ਰਸਤਾਂ ਵਸਤਾਂ ਗੱਡੀਆਂ ਭਰ ਕੇ ਲੈ ਕੇ ਆਏ ਨੇ। ਸੋ ਨਾਲ ਦੀ ਨਾਲ ਮੈਡੀਕਲ ਕੈਂਪ ਵਾਸਤੇ ਦਵਾਈਆਂ ਦੀ ਵੱਡੀ ਖੇਪ ਲੈ ਕੇ ਪਹੁੰਚੇ ਨੇ। ਸੋ ਮਗਰ ਤੂੜੀ, ਚੋਕਰ ਅਤੇ ਪਸ਼ੂਆਂ ਦੇ ਚਾਰੇ ਵਾਸਤੇ ਅਚਾਰ, ਹੋਰ ਵੀ ਮਗਰ ਟਰਾਲੀਆਂ ਮਗਰ ਪਹੁੰਚ ਰਹੀਆਂ ਨੇ ਸੰਗਤਾਂ ਲੈ ਕੇ। ਸੋ ਵੱਡੀ ਤਾਦਾਦ ਦੇ ਵਿੱਚ ਰਾਹਤ ਸਮੱਗਰੀ ਜਿਹੜੀ ਆ ਵੱਡੀ ਵੰਡੀ ਜਾ ਰਹੀ ਹੈ। ਸੋ ਮੈਡੀਕਲ ਕੈਂਪ ਜਿੱਥੇ ਜਿੱਥੇ ਤੱਕ ਦੂਰ ਦੂਰ ਤੱਕ ਘਰਾਂ ਦੇ ਵਿੱਚ ਪਾਣੀ ਗਿਆ ਹੈ, ਬਹੁਤ ਜ਼ਿਆਦਾ ਸੰਗਤ ਇੱਥੇ ਆ ਕੇ ਦਵਾਈ ਲੈ ਰਹੀ ਹੈ ਤੇ ਪ੍ਰਬੰਧ ਕੀਤਾ ਜਾ ਰਿਹਾ ਹੈ ਕਿ ਗੱਡੀਆਂ ਦੇ ਵਿੱਚ ਘਰ ਘਰ ਤੱਕ ਪਹੁੰਚ ਕਰਕੇ ਸਾਰਿਆਂ ਨੂੰ ਦਵਾਈਆਂ, ਪਸ਼ੂਆਂ ਵਾਸਤੇ ਖੁਰਾਕ, ਚਾਰਾ ਸਾਰਿਆਂ ਨੂੰ ਵੰਡਿਆ ਜਾ ਸਕੇ। ਸੋ ਇਸ ਨਗਰ ਦੀ ਸੰਗਤ ਦਾ ਵੀ ਬਹੁਤ ਸਹਿਯੋਗ ਹੈ, ਇਲਾਕੇ ਦੀ ਸਾਰੀ ਸੰਗਤ ਦਾ ਸਹਿਯੋਗ ਹੈ। ਇੰਟਰਨੈਸ਼ਨਲ ਪੰਥਕ ਦਲ ਦੇ ਸਮੂਹ ਅਹੁਦੇਦਾਰ ਦੇਸ਼ਾਂ ਔਰ ਵਿਦੇਸ਼ਾਂ ਦੇ ਵਿੱਚ ਬੈਠੇ ਸੋ ਇਸ ਵੱਡੇ ਕਾਰਜ ਵਾਸਤੇ ਜਿਹੜੀ ਆ ਉਹ ਸੇਵਾ ਵੀ ਭੇਜ ਰਹੇ ਆ। ਸਾਰਿਆਂ ਦਾ ਜਿੱਥੇ ਧੰਨਵਾਦ ਕੀਤਾ ਜਾਂਦਾ ਹੈ, ਉੱਥੇ ਸਾਰਿਆਂ ਨੂੰ ਅਪੀਲ ਹੈ ਕਿ ਬਹੁਤ ਸ਼ਰਧਾ ਨਾਲ, ਪਿਆਰ ਦੇ ਨਾਲ, ਨਿਮਰਤਾ ਦੇ ਨਾਲ ਆਪਾਂ ਸੇਵਾ ਕਰਨੀ ਹੈ। ਸੋ ਇਹ ਵੱਡੀਆਂ ਤਾਦਾਦ ਦੇ ਵਿੱਚ ਜਿਹੜੀਆਂ ਰਸਤਾਂ ਗੁਰੂ ਕੀ ਸੰਗਤ ਨੇ ਆਪਣੇ ਦਸਵੰਧ ਦੇ ਵਿੱਚੋਂ ਆਪਾਂ ਨੂੰ ਇੱਥੇ ਭੇਜੀਆਂ ਨੇ, ਸੋ ਇਹ ਸਾਰੀਆਂ ਰਸਤਾਂ ਦੇ ਪੈਕਟ ਬਣਾ ਕੇ ਜਿੱਥੇ ਜ਼ਰੂਰਤ ਹੈ ਉੱਥੇ ਥਾਂ ਥਾਈਂ ਇਹ ਵੰਡਣੀਆਂ ਵੀ ਨੇ। ਸੋ ਸਾਰੀਆਂ ਸੰਗਤਾਂ ਨੂੰ ਵੀ ਬੇਨਤੀ ਹੈ ਕਿ ਜਿਹੜੇ ਸੜਕਾਂ ਦੇ ਉੱਤੇ ਖੜੇ ਨੇ ਉਹਨਾਂ ਦਾ ਧਿਆਨ ਰੱਖਿਆ ਜਾਵੇ, ਤਾਂ ਕਿ ਜਿਹੜੇ ਪਾਣੀ ਦੇ ਵਿੱਚ ਘਰ ਘਿਰੇ ਹੋਏ ਨੇ ਉਹਨਾਂ ਤੱਕ ਸਾਰੀ ਜਿਹੜੀ ਉਹ ਰਾਹਤ ਸਮੱਗਰੀ ਪਹੁੰਚਾਈ ਜਾਵੇ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਾਰੇ ਆਪਾਂ ਤਗੜੇ ਹੋ ਕੇ ਇਸ ਇਲਾਕੇ ਦੇ ਵਿੱਚ ਆਏ ਆ। ਸਾਰੇ ਜਾਣੇ ਮਾਲਵੇ ਚੋਂ ਵੀ ਸੰਗਤ ਆਈ ਆ। ਬਾਬਾ ਸੱਜਣ ਸਿੰਘ ਜੀ ਸਾਡੇ ਮੁੱਖ ਸਲਾਹਕਾਰ, ਉਹ ਵੀ ਵੱਡੀ ਤਾਦਾਦ ਦੇ ਵਿੱਚ ਜਥਾ ਲੈ ਕੇ ਪਹੁੰਚੇ ਹੋਏ ਨੇ, ਸੇਵਾਵਾਂ ਨਿਭਾ ਰਹੇ ਨੇ। ਸੋ ਸਾਰਿਆਂ ਦਾ ਹੀ ਧੰਨਵਾਦ ਜਿਹੜੇ ਸੇਵਾ ਨਿਭਾ ਰਹੇ ਨੇ। ਮਹਾਰਾਜ ਕਿਰਪਾ ਕਰਨ, ਆਪਾਂ ਇਸ ਆਫਤ ਦੀ ਘੜੀ ਦੇ ਵਿੱਚੋਂ ਚੜ੍ਹਦੀ ਕਲਾ ਦੇ ਨਾਲ ਨਿਕਲੀਏ ਤੇ ਚੜ੍ਹਦੀ ਕਲਾ ਦੇ ਨਾਲ ਸਾਰੀਆਂ ਸੰਗਤਾਂ ਦੀ ਸੇਵਾ ਨਿਭਾ ਕੇ ਇੰਟਰਨੈਸ਼ਨਲ ਪੰਥਕ ਦਲ ਦੀ ਸਾਰੀ ਦੁਨੀਆ 'ਚ ਚੜ੍ਹਦੀ ਕਲਾ ਹੋਵੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਜਾਵੇ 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 ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਦੇ
ਸਤਿ ਸ੍ਰੀ ਅਕਾਲ।